ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਜਾਣਕਾਰੀ ਦੇ ਰਹੇ ਹਾਂ ਜੋ ਕਿ 9ਵੀਂ ਕਲਾਸ ਲਈ school of emines ਅਤੇ ਮੈਰੀਟੋਰੀਅਸ ਦਾ ਸਾਂਝਾ ਪੇਪਰ ਹੋਇਆ ਸੀ, ਉਸ ਦੀ ਅਫੀਸ਼ੀਅਲ ਆਨਸਰ ਕੀ ਆ ਗਈ ਹੈ। ਕਿਸ ਤਰ੍ਹਾਂ ਚੈੱਕ ਕਰ ਸਕਦੇ ਹਾਂ, ਆਓ ਵੀਡੀਓ ਵਿੱਚ ਜਾਣਦੇ ਹਾਂ। ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ ਅੱਗੇ। ਸਭ ਤੋਂ ਪਹਿਲਾਂ ਮੋਬਾਈਲ ਵਿੱਚ ਕ੍ਰੋਮ ਬਰਾਊਜ਼ਰ ਨੂੰ ਓਪਨ ਕਰਾਂਗੇ। ਕ੍ਰੋਮ ਬਰਾਊਜ਼ਰ ਨੂੰ ਓਪਨ ਕਰਨ ਤੋਂ ਬਾਅਦ ਇੱਥੇ ਸਰਚ ਕਰਾਂਗੇ SOE। SOE ਲਿਖ ਕੇ ਸਰਚ ਕਰ ਦੇਵਾਂਗੇ। ਪਹਿਲੀ ਵੈਬਸਾਈਟ SOE Punjab ਸਾਹਮਣੇ ਆਵੇਗੀ, ਇਸ ਤੇ ਕਲਿੱਕ ਕਰਾਂਗੇ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਮੈਰੀਟੋਰੀਅਸ SOE ਦੀ ਵੈਬਸਾਈਟ ਖੁੱਲ੍ਹ ਕੇ ਸਾਹਮਣੇ ਆ ਜਾਵੇਗੀ। ਇੱਥੇ ਆਨਸਰ ਕੀ ਤੇ ਕਲਿੱਕ ਕਰਾਂਗੇ। ਆ 9th class ਦੀ ਤਿੰਨੇ ਸੈੱਟਾਂ ਦੀ ਆਨਸਰ ਕੀ ਆ ਗਈ ਹੈ। ਜੋ ਵੀ ਤੁਹਾਡਾ ਕੋਲ ਸੈੱਟ ਹੈ, ਉਸ ਤੇ ਕਲਿੱਕ ਕਰਕੇ ਤੁਸੀਂ ਉਸ ਸੈੱਟ ਨੂੰ ਆਪਣੀ ਪ੍ਰਸ਼ਨ ਪੱਤਰਿਕਾ ਨਾਲ ਮਿਲਾ ਸਕਦੇ ਹੋ ਕਿ ਤੁਹਾਡੇ ਕਿੰਨੇ ਆਨਸਰ ਸਹੀ ਹਨ। ਜਿਵੇਂ ਆਪਾਂ ਏ ਤੇ ਕਲਿੱਕ ਕਰਿਆ, ਇਹ ਏ ਵਾਲੇ ਉੱਤਰ ਪੱਤਰਿਕਾ ਖੁੱਲ੍ਹ ਕੇ ਸਾਹਮਣੇ ਆ ਗਈ ਹੈ। ਇਸੇ ਤਰ੍ਹਾਂ ਆਪਾਂ ਇਸ ਤੋਂ ਬਾਅਦ ਬੀ ਤੇ ਕਲਿੱਕ ਕਰਾਂਗੇ। ਬੀ ਸੈੱਟ ਜਿਹਦੇ ਕੋਲ ਹੈਗਾ, ਉਹ ਆਪਣੀ ਪ੍ਰਸ਼ਨ ਪੱਤਰਿਕਾ ਨੂੰ ਮਿਲਾ ਲਵੇਗਾ। ਇਸੇ ਤਰ੍ਹਾਂ ਸੀ ਸੈੱਟ ਨੂੰ ਮਿਲਾ ਲਵੇਗਾ ਤੇ ਉਹ ਚੈੱਕ ਕਰ ਲਵੇਗਾ ਕਿ ਕਿੰਨੇ ਆਨਸਰ ਤੁਹਾਡੇ ਬਣ ਰਹੇ ਹਨ, ਤੁਹਾਡੇ ਕਿੰਨੇ ਆਨਸਰ ਸਹੀ ਹਨ।